ਕਰਨ ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਦਾ ਦੱਸ ਕਿ ਸਰਕਾਰੀ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਮੌਤ ਉੱਤੇ ਸਿਹਤ ਮੰਤਰੀ ਸਖਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਰ ਰਾਤ ਨਿੱਜੀ ਤੌਰ ਉੱਤੇ ਹਸਪਤਾਲ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਤਾਂ ਸਿਹਤ ਮੰਤਰੀ ਨੇ ਸਥਿਤੀ ਦਾ ਜਾਇਜ਼ਾ ਲਿੱਤਾ। ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਡੂੰਘਾਈ ਦੀ ਜਾਂਚ ਦੇ ਲਈ ਤਕਨੀਕੀ ਕਮੇਟੀ ਬਣਾਈ ਗਈ ਹੈ। ਜੇਕਰ ਕਿਸੇ ਦੀ ਲਾਪਰਵਾਹੀ ਪਾਈ ਗਈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਵੇਲੇ ਦੀ ਅਹਿਮ ਜਾਣਕਾਰੀ ਤਾਂ ਦੱਸਦੇ ਕਿ ਸਰਕਾਰੀ ਹਸਪਤਾਲ 'ਚ ਮਰੀਜ਼ਾਂ ਦੀ ਮੌਤ ਉੱਤੇ ਸਿਹਤ ਮੰਤਰੀ ਵੀ ਸਖਤ ਨਜ਼ਰ ਹੁੰਦੇ ਹੋਏ ਆ ਰਹੇ ਨੇ। ਤਾਂ ਦੇਰ ਰਾਤ ਨਿੱਜੀ ਤੌਰ ਤੇ ਉਹਨਾਂ ਵੱਲੋਂ ਹਸਪਤਾਲ ਦਾ ਦੌਰਾ ਕੀਤਾ ਗਿਆ। ਸਿਹਤ ਮੰਤਰੀ ਨੇ ਸਥਿਤੀ ਦਾ ਜਾਇਜ਼ਾ ਲਿੱਤਾ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮੰਤਰੀ ਨੇ ਕਿਹਾ ਕਿ ਜੇਕਰ ਕਿਸੇ ਦੀ ਲਾਪਰਵਾਹੀ ਪਾਈ ਗਈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਹੋਰ ਸਿਹਤ ਮੰਤਰੀ ਦੇ ਵੱਲੋਂ ਕੀ ਕੁਝ ਵੱਡੇ ਬਿਆਨ ਦਿੱਤੇ ਗਏ ਨੇ, ਆਓ ਜਾਣਦੇ ਹਾਂ।
ਕੱਲ ਜਲੰਧਰ ਦੇ ਸਿਵਲ ਹਸਪਤਾਲ 'ਚ ਬੜੀ ਮੰਦਭਾਗੀ ਖਬਰ ਆਈ ਸੀ ਕਿ ਉੱਥੇ ਜਿਹੜਾ ਆਕਸੀਜਨ ਪਲਾਂਟ ਆ, ਉਹਦੇ 'ਚ ਲੀਕੇਜ ਹੋਈ ਆ ਔਰ ਉੱਥੇ ਜਿਹੜੇ ਤਿੰਨ ਪੇਸ਼ੈਂਟਸ ਦੀ ਮੌਤ ਹੋਈ ਆ। ਤੇ ਮੈਂ ਬਿਨਾਂ ਇੰਤਜ਼ਾਰ ਕੀਤੇ ਮੈਂ ਰਾਤ ਨੂੰ ਹੀ ਇੱਕ ਵਜੇ ਉੱਥੇ ਪਹੁੰਚ ਗਿਆ ਸੀ। ਜਦੋਂ ਮੇਰੇ ਕੋਲ ਖਬਰ ਆਈ, ਮੈਂ ਉਦੋਂ ਹੀ ਚੱਲ ਕੇ ਇੱਕ ਵਜੇ ਉੱਥੇ ਪਹੁੰਚ ਗਿਆ ਸੀ ਤੇ ਮੈਂ ਜਾ ਕੇ ਖੁਦ ਪੂਰੀ ਦਰਿਆਫਤ ਕੀਤੀ ਹੈਗੀ ਆ। ਉਹਦੇ ਵਿੱਚ ਇੱਕ ਜਿਹੜਾ ਗੈਸ ਪਲਾਂਟ ਸੀਗਾ ਪੀ ਐਸ ਏ ਦਾ, ਉਹਦੇ ਵਿੱਚ ਗੈ ਉਹਦਾ ਆਇਲ ਲੀਕ ਹੋਇਆ ਸੀਗਾ, ਉਹਦੇ ਨਾਲ ਡਿਸਰਪਸ਼ਨ ਹੋਈ, ਬਟ ਉਹਦੇ ਨਾਲ ਸਿਲੰਡਰ ਅਟੈਚ ਹੁੰਦੇ ਆ, ਉਹਨੂੰ ਮੈਨੀਫੋਲਡ ਸਿਸਟਮ ਕਹਿੰਦੇ ਆ, ਉਹਦੇ 'ਤੇ ਸਵਿਚ ਓਵਰ ਹੋਇਆ, ਬਟ ਉਹਦੇ ਨਾਲ ਜਿਹੜਾ ਆਕਸੀਜਨ ਦੀ ਸਪਲਾਈ ਸੀ ਉਹ ਘੱਟ ਹੋ ਗਈ, ਪ੍ਰੈਸ਼ਰ ਲੋ ਹੋ ਗਿਆ ਤੇ ਉਹਨੇ ਫਿਰ ਦੂਜਾ ਜਿਹੜਾ ਪਲਾਂਟ ਸੀਗਾ, ਸਟੈਂਡ ਬਾਈ ਪਲਾਂਟ ਵੀ ਸੀਗਾ ਸਾਡੇ ਕੋਲ, ਉਹਨੇ ਉਹ ਚਲਾਇਆ, ਉਹਨੇ ਫਿਰ ਟੇਕ ਓਵਰ ਕੀਤਾ। ਸੋ ਕੁਝ ਸਮੇਂ ਵਾਸਤੇ ਜਿਹੜੀ ਗੈਸ ਦੀ ਸਪਲਾਈ ਸੀ ਉਹਦਾ ਪ੍ਰੈਸ਼ਰ ਲੋ ਹੋ ਗਿਆ ਔਰ ਉਹਦੇ ਕਰਕੇ ਜਾਂ ਜਿਹੜੇ ਪੇਸ਼ੈਂਟ ਸੀਗੇ ਉਹ ਬਹੁਤ ਕ੍ਰਿਟੀਕਲ ਸੀਗੇ। ਆਲਰੇਡੀ ਇੱਕ ਲੜਕੀ ਸੀ, ਉਹਦੇ ਸਨੇਕ ਬਾਈਟ, ਸੱਪ ਨੇ ਡਸਿਆ ਹੋਇਆ ਸੀਗਾ, ਉਹਦੇ ਲੰਗਸ ਜਿਹੜੇ ਸੀਗੇ ਉਹਨਾਂ ਦੀ ਬਾਈਲੇਟਰਲ ਕੰਸੋਲੀਡੇਸ਼ਨ ਸੀ, ਬਹੁਤ ਕ੍ਰਿਟੀਕਲ ਸੀ, ਉਹਦੀ ਆਕਸੀਜਨ ਲੈਵਲ ਵੈਸੇ ਵੀ ਮੇਨਟੇਨ ਨਹੀਂ ਹੋ ਰਿਹਾ ਸੀ। ਇੱਕ ਪੇਸ਼ੈਂਟ ਟਿਊਬਰਕਲੋਸਿਸ ਦਾ ਸੀਗਾ, ਉਹ ਉਹਦਾ ਦਵਾਈਆਂ ਨਾਲ ਬਲੱਡ ਪ੍ਰੈਸ਼ਰ ਮੇਨਟੇਨ ਕਰ ਰਹੇ ਸੀ ਤੇ ਜਿਹੜਾ ਤੀਜਾ ਪੇਸ਼ੈਂਟ ਹੈ ਉਹ ਡਰੱਗ ਐਡਿਕਟ ਸੀਗਾ ਤੇ ਉਹਦੇ ਗੁਰਦੇ ਵੀ ਫੇਲ ਸੀਗੇ। ਪੇਸ਼ੈਂਟ ਸਾਰੇ ਕ੍ਰਿਟੀਕਲ ਹੀ ਹੁੰਦੇ ਆ ਔਰ ਕ੍ਰਿਟੀਕਲ ਸੀਗੇ। ਉਹਦੇ ਵਿੱਚ ਇਹ ਡੈਲੀਕੇਟ ਬੈਲੈਂਸ ਹੁੰਦਾ ਹੈਗਾ, ਉਹਦੇ ਵਿੱਚ ਬਿਲਕੁਲ ਜਿਹੜਾ ਜਦੋਂ ਉਹਦੀ ਕੰਸਨਟ੍ਰੇਸ਼ਨ ਘਟਦੀ ਉਹਦੇ ਨਾਲ ਵੀ ਫਰਕ ਪੈਂਦਾ, ਬਟ ਮੌਤਾਂ ਯਕ ਲਖਤ ਨਹੀਂ ਹੋਈਆਂ। ਮਤਲਬ ਉਹਨਾਂ ਪਹਿਲੀ ਤੇ ਤੀਜੀ ਮੌਤ ਦੇ ਵਿੱਚ ਜਿਹੜਾ ਹੈਗਾ ਉਹ ਤਕਰੀਬਨ ਚਾਲੀ ਪੰਤਾਲੀ ਮਿੰਟ ਦਾ ਫਰਕ ਸੀਗਾ ਆਪਸ 'ਚ ਉਹਨਾਂ ਦਾ, ਪਹਿਲੀ ਨਾਲੋਂ ਦੂਜੇ ਦਾ ਪੱਚੀ ਮਿੰਟ ਦਾ ਔਰ ਉਸ ਤੋਂ ਅਗਲੇ ਵਾਲੇ ਦਾ ਪੰਦਰਾਂ ਵੀਹ ਮਿੰਟ ਦਾ ਫਰਕ ਸੀਗਾ। ਔਰ ਦੋ ਪੇਸ਼ੈਂਟ ਹੋਰ ਵੀ ਹੈਗੇ ਆ ਜਿਹੜੇ ਜਿਹਨਾਂ ਜਿਹੜੇ ਸਰਵਾਈਵ ਕੀਤੇ ਆ, ਜਿਹੜੇ ਜਿਨ੍ਹਾਂ ਦੀ ਕੰਡੀਸ਼ਨ ਉਨੀ ਜ਼ਿਆਦਾ ਕ੍ਰਿਟੀਕਲ ਨਹੀਂ ਸੀ। ਸੋ ਅਸੀਂ ਇਹ ਸਾਰੀ ਜਿਹੜੀ ਇਹਦੀ ਮੈਂ ਇੱਕ ਟੈਕਨੀਕਲ ਕਮੇਟੀ ਆ, ਉਹਦੀ ਡਿਟੇਲ ਦੇ ਵਿੱਚ ਜਾਂਚ ਕਰ ਰਹੀ ਆ, ਉਹ ਸਾਡੇ ਕੋਲੇ ਜਾਂਚ ਆਏਗੀ। ਜੇ ਕਿਸੇ ਵੀ ਜਿਹੜੇ ਜਿਹੜੇ ਬੰਦਿਆਂ ਦੇ ਲੈਵਲ 'ਤੇ ਕੋਈ ਡਿਲੇ ਵੀ ਹੋਏਗਾ, ਲੈਪਸ ਹੋਏਗਾ ਜਾਂ ਕੋਈ ਉਹਨਾਂ ਤੋਂ ਗਲਤੀ ਹੋਏਗੀ ਜਾਂ ਉਹਨਾਂ ਨੇ ਕਿਸੇ ਕਿਸਮ ਦੀ ਕੋਈ ਅਣਗਹਿਲੀ ਹੋਏਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਨੂੰ ਸਾਰਿਆਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ। ਸਾਡੇ ਵਾਸਤੇ ਜਿਹੜਾ ਪੇਸ਼ੈਂਟ ਹੈ ਉਹ ਰੱਬ ਹੈ ਔਰ ਉਹਦੇ ਜਿਹੜੀ ਹੈਗੀ ਆ ਦੇਖਭਾਲ ਕਰਨਾ ਸਾਡਾ ਧਰਮ ਵੀ ਆ ਔਰ ਸਾਡਾ ਫਰਜ਼ ਵੀ ਆ। ਔਰ ਸਾਡੀਆਂ ਜਿਹੜੀਆਂ ਸਾਰੀਆਂ ਮੇਰੀਆਂ ਦਿਲ ਦੀਆਂ ਹਮਦਰਦੀਆਂ ਔਰ ਸਾਡੇ ਜਿਹੜੇ ਸਾਡਾ ਜਿਹੜਾ ਸਾਰਾ ਪੰਜਾਬ ਸਰਕਾਰ ਹੈ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੀ ਹੈ ਇਸ ਦੁੱਖ ਦੀ ਘੜੀ ਦੇ ਵਿੱਚ। ਅਸੀਂ ਉਹਨਾਂ ਦੀ ਹਰ ਸੰਭਵ ਮਦਦ ਕਰਾਂਗੇ ਔਰ ਅੱਗੇ ਤੋਂ ਆਪਣੇ ਸਿਸਟਮ ਅਸੀਂ ਹੋਰ ਵੀ ਚੁਸਤ ਦਰੁਸਤ ਬਣਾਵਾਂਗੇ। ਜਿਹੜਾ ਸਾਡਾ ਸਟੈਂਡ ਬਾਈ ਸਿਸਟਮ ਹੈ ਵੀ ਜਲਦੀ ਕੁਇਕਨ ਕਰਨ, ਤਾਂ ਕਿ ਇਹਦੇ 'ਚ ਆਟੋਮੈਟਿਕ ਸਿਸਟਮ ਜਿਹੜੇ ਉਹ ਵੀ ਲਗਾਵਾਂਗੇ, ਤਾਂ ਕਿ ਮੁੜ ਕੇ ਕੋਈ ਵੀ ਇਹ ਕਿਸੇ ਨੂੰ ਮਤਲਬ ਨੁਕਸਾਨ ਤਾਂ ਨਾ ਹੋਵੇ ਮਰੀਜ਼ਾਂ ਦਾ, ਕਿਸੇ ਨੂੰ ਸ਼ੱਕ ਵੀ ਨਾ ਹੋਵੇ ਕਿ ਸਾਡਾ ਇਹਦੇ ਕਰਕੇ ਕੋਈ ਨੁਕਸਾਨ ਹੋਇਆ ਜੀ।